ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਲਓ ਜੀ ਬਾਈ ਜੀ, ਅੱਜ ਹਰ ਵਾਰ ਦੀ ਤਰ੍ਹਾਂ ਮੇਰਾ ਭਰਾ ਫਿਰ ਤੁਹਾਡੇ ਵਾਸਤੇ ਸੱਜਣੋ ਵੱਡਾ ਜੋੜਾ ਪਿਓਰ ਬਲੱਡ ਲਾਈਨ ਦੇ ਵਿੱਚੋਂ ਬਾਈ ਜੀ ਨਵਾਂ ਜੋੜਾ ਤੁਹਾਡੇ ਲਈ ਤੁਹਾਡੇ ਭਰਾ ਨੇ ਪੇਸ਼ ਕਰ ਦਿੱਤਾ ਆ। ਠੀਕ ਹੈ, ਸਿਰਫ ਤੁਹਾਡੇ ਪਿਆਰ ਦੇ ਖਾਤਰ ਮੇਰਾ ਵੀਰ। ਚੈੱਕ ਕਰੋ ਮੇਰਾ ਵੀਰ ਆਪਣਾ ਵੱਡਾ ਜੋੜਾ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚਿੱਟੀਆਂ ਦਾ ਜੋੜਾ, ਚਿੱਟੀਆਂ ਦੀ ਹੀ ਕਬੂਤਰੀ ਦੇ ਸਿਰ ਤੇ ਫਿੱਕਾ ਗੁਲਾਬੀ ਰੰਗ ਲੱਗਾ ਤੇ ਫਿੱਕਾ ਗੁਲਾਬੀ ਰੰਗ ਹੀ ਆਪਣੇ ਕਬੂਤਰ ਦੇ ਲੱਗਾ। ਠੀਕ ਹੈ ਜੀ, ਇੱਕ ਹੀ ਘਰ ਦੇ ਕਬੂਤਰ ਤੁਰੇ ਆਉਂਦੇ ਨੇ ਆਪਣੇ ਕੋਲੇ ਹਾਲੇ ਤੱਕ ਤੇ ਮੇਰਾ ਭਰਾ ਉਹੀ ਆਪਾਂ ਡੇਲੀ ਦੇ ਡੇਲੀ ਬੇਸ ਤੇ ਮੇਰਾ ਭਰਾ ਜਾਨਵਰ ਲਾਵਾਂਗੇ, ਇੱਕ ਇੱਕ ਕਰਕੇ ਚੀਜ਼ ਲਾਵਾਂਗੇ, ਪਰ ਬਾਈ ਜੀ ਚੀਜ਼ ਉਹ ਲਾਵਾਂਗੇ ਜਿਹਨੂੰ ਕਹਿੰਦੇ ਨਾ ਪੂਰੀ ਤਸੱਲੀ, ਜਿਹਨੂੰ ਕਹਿੰਦੇ ਨੇ ਬ੍ਰਹਮਾਸਤਰ ਅੱਗ ਦੀਆਂ ਲਾਟਾਂ, ਉਹ ਚੀਜ਼ ਲਾਵਾਂਗੇ ਮੇਰਾ ਭਰਾ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਾਈ ਜੀ, ਫਿੱਟ ਫੋਰ ਕਬੂਤਰ ਆ, ਵੈਕਸੀਨੇਟ ਹੋਏ ਵੇ ਕਬੂਤਰ ਨੇ। ਤੇ ਜੇ ਵੇਹਨਾ ਟਾਈਮ ਮਿਲਿਆ ਤੁਹਾਨੂੰ ਮੈਂ ਟੀਕਾ ਵੀ ਵਿਖਾਉਣਾ ਜਿਹੜਾ ਇਹਨਾਂ ਕਬੂਤਰਾਂ ਦੇ ਆਪਾਂ ਲਾ ਕੇ ਫਿਰ ਹੀ ਮੇਰਾ ਭਰਾ ਆਪਾਂ ਸੇਲ ਵਾਲੀ ਵੀਡੀਓ ਲਾਈ ਦੀ ਆ ਤੇ ਅਗਲੇ ਦੇ ਘਰ ਡਿਲੀਵਰ ਕਰੀਦੇ ਆ। ਠੀਕ ਹੈ ਬਾਈ ਜੀ, ਚੈੱਕ ਕਰ ਲਓ ਕੁਆਲਿਟੀ ਜੋੜੇ ਦੀ ਬਾਈ ਜੀ, ਫੁੱਲ ਬਟਾ ਫੁੱਲ ਗਾਰੰਟੀ ਆ ਆਂਡੇ ਬੱਚਿਆਂ ਦੀ, ਉੱਡਣ ਦੀ, ਪਿੰਡ ਖੜਨ ਦੀ। ਬਾਕੀ ਸਾਂਭ ਤੁਹਾਡੀ ਆਪਦੀ, ਕਿਸਮਤ ਤੁਹਾਡੀ ਆਪਦੀ, ਮੁਕੱਦਰ ਤੁਹਾਡੇ ਆਪਦੇ, ਗੇਮ ਪਾਣੀ ਤੁਹਾਡਾ ਆਪਦਾ। ਠੀਕ ਹੈ ਮੇਰਾ ਭਰਾ, ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਔਰ ਬਾਈ ਜੀ ਆਂਡੇ ਬੱਚੇ ਧਰਦਾ ਹੋਇਆ ਜੋੜਾ ਆ। ਠੀਕ ਹੈ ਜੀ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਦੱਸਿਓ ਵੀ ਸੱਜਣੋ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਨਵਾਂ ਬਰੀਡਰ ਪੇਅਰ। ਠੀਕ ਹੈ। ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੀਨਾ ਰੋਜਾ ਟੇਪਰ ਦੇ ਵਿੱਚ ਸਿਰ ਬਾਈ ਜੀ, ਨੀਰੀ ਕਾਲੀ ਪੂਛ ਆ, ਕਾਲਾ ਚੁੱਟ ਦੇਖ ਲਓ ਜੀ ਕਿੱਡਾ ਵੱਡਾ। ਠੀਕ ਹੈ ਜੀ, ਜਮਾ ਚਿੱਟੀਆਂ ਅੱਖਾਂ ਦਾ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਬਾਕੀ ਬਾਈ ਜੀ ਮੌਸਮ ਅੱਜ ਬਹੁਤ ਵਧੀਆ ਹੋਇਆ ਵਾ। ਠੀਕ ਹੈ ਜੀ, ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਚੈੱਕ ਕਰ ਲਓ ਕੁਆਲਿਟੀ ਮੇਰਾ ਭਰਾ। ਦੇਖੋ ਜੀ ਕਾਲੇ ਚੁੱਟ ਦੇਖੋ ਮੇਰਾ ਭਰਾ, ਜਮਾਂਦਰੂ ਆ ਮੇਰਾ ਵੀਰ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਵੀਰ। ਬਚੇ ਜੋੜੇ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ। ਬਿਲਕੁਲ ਸੱਜਣੋ ਸਿਲੈਕਟ ਜੋੜੇ ਨੇ, ਪੂਰੇ ਟੌਪ ਦੇ ਬੰਦੇ ਦੇ ਕੋਲੋਂ ਆਪਣੇ ਆਹ ਜਾਨਵਰ ਆਏ ਹੋਏ ਨੇ। ਉਹ ਠਹਿਰ ਜਾ, ਠਹਿਰ ਜਾ, ਦੇਖੋ ਜੀ ਹੁਣ ਕਿਵੇਂ ਜ਼ੋਰ ਲਾਉਂਦਾ ਹੱਥ 'ਚ ਆਏ ਕਬੂਤਰ। ਕਿਉਂ? ਕਿਉਂਕਿ ਵੀਰੇ ਵੱਡੇ ਖੁੱਡੇ 'ਚ ਕਬੂਤਰ ਆਏ ਆ ਤੇ ਹੱਥ ਤੋਂ ਲਵਾ ਕੇ ਨਹੀਂ ਰਾਜੀ ਜਾਨਵਰ ਇਹ। ਤੇ ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰੋ, ਦੇਖੋ ਜੀ ਪੱਲੇ ਦੀ ਕੁਆਲਿਟੀ, ਕਿੱਡੇ ਨਿੱਘਰ ਕੁਆਲਿਟੀ ਦੇ ਪੱਲੇ ਰੱਖਦਾ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਮੇਰਾ ਭਰਾ। ਔਰ ਵੀਰੇ ਨੀਰੀ ਕਾਲੀ ਪੂਛ ਆ, ਪੂਛ ਦੀ ਕੁਆਲਿਟੀ ਤੁਹਾਨੂੰ ਵਿਖਾ ਦਿੰਦਾ ਜੀ, ਚੈੱਕ ਕਰ ਲਓ। ਨੀਰੀ ਕਾਲੀ ਪੂਛ ਦਾ ਆਪਣਾ ਇਹ ਵੱਡਾ ਕਬੂਤਰ ਆ।
ਤੇ ਆਹ ਸੱਜਣੋ ਬਿਲਕੁਲ ਬੰਦ ਜੋੜ, ਜਮਾਂ ਲਾਲ ਸੁਰਖ ਪੈਰਾਂ ਦਾ, ਬੰਦ ਜੋੜਾਂ ਦਾ ਮੇਰਾ ਭਰਾ ਆਪਣਾ ਕਬੂਤਰ ਆ। ਠੀਕ ਹੈ ਜੀ, ਬਿਲਕੁਲ ਮੇਰਾ ਭਰਾ ਪੂਛ ਤਾਈਂ ਕੰਨੀਆਂ ਨੇ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੀ ਐਸ ਮਾਦੀ ਨੂੰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਠੀਕ ਹੈ ਜੀ, ਚੀਨੀ ਕਬੂਤਰੀ ਕਾਲੀ ਨੋਕ ਉੱਤੋਂ ਬਾਈ ਜੀ, ਜਮਾਂ ਚਿੱਟੀਆਂ ਅੱਖਾਂ, ਕੱਦ ਕਾਠ ਆਪਣੀ ਕਬੂਤਰੀ ਦਾ ਤੁਸੀਂ ਚੈੱਕ ਕਰ ਲਓ ਜੀ। ਤੇ ਆਹ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਚਿੱਟੀਆਂ ਅੱਖਾਂ, ਮੋਤੀ ਵਰਗੀਆਂ ਅੱਖਾਂ ਦੀ ਆਪਣੀ ਆਹ ਕਬੂਤਰੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਸੱਜਣੋ, ਚਿੱਟੀਆਂ ਅੱਖਾਂ ਦੇ ਵਿੱਚ ਮੁਕੰਮਲ ਨੀਲੇ ਡੋਰੇ ਆ, ਕੱਦ ਕਾਠ ਬਾਡੀ ਸਟਰਕਚਰ ਚੈੱਕ ਕਰ ਲਓ, ਮਾਦੀ ਆਪਣੀ ਦਾ ਹਿੱਕ ਚੈੱਕ ਕਰ ਲਓ ਜੀ, ਚੈੱਕ ਕਰ ਲਓ ਦੇਖੋ। ਠੀਕ ਹੈ ਜੀ, ਆਂਡੇ ਬੱਚੇ ਮੇਰਾ ਭਰਾ ਧਰਦੀ ਹੋਈ ਕਬੂਤਰੀ ਸੱਜਣੋ, ਕਬੂਤਰੀ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ, ਚੈੱਕ ਕਰ ਲਓ ਦੇਖੋ। ਠੀਕ ਹੈ, ਬਾਕੀ ਜਿਹੜਾ ਸੱਜਣ ਆਪਣਾ ਸ਼ਿਕਾਰੀ ਹੋਏਗਾ ਉਸ ਮੇਰੇ ਵੀਰ ਨੇ ਵੇਖ ਕੇ ਸਮਝਣਾ ਹਾਂ ਬਈ ਵਾਕਈ ਕੋਈ ਚੀਜ਼ ਹੈਗੀ ਆ। ਪੂੰਝੇ ਵਿੱਚ ਬਾਈ ਜੀ ਕਾਲੇ ਫਰ, ਕਾਲੀਆਂ ਕੰਨੀਆਂ, ਦੂਜੀ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਚਿੱਟੀਆਂ ਅੱਖਾਂ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ ਆਪਣੀ ਮਾਦੀ ਦਾ। ਇਹ ਆ ਲਓ ਮੇਰਾ ਭਰਾ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਵਿੱਚੋਂ ਕੁਝ ਨਵੇਂ ਫਰ ਆ ਰਹੇ ਆ, ਪਰ ਬਾਈ ਜੀ ਪੱਲਿਆਂ ਦੀ ਬਣਾਵਟ ਚੈੱਕ ਕਰ ਲਓ, ਚੌੜੇ ਚੌੜੇ ਬਗਲ ਦੇਖੋ ਕਿੱਡੀ ਨਿੱਘਰ ਬਗਲ ਦੇ ਆਹ ਆਪਣੇ ਵੱਡੇ ਕਬੂਤਰ ਆ। ਠੀਕ ਹੈ ਜੀ, ਪੂੰਝੇ ਵਿੱਚ ਮੇਰਾ ਭਰਾ ਕਾਲੇ ਫਰ ਆ, ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਬਿਲਕੁਲ ਬੰਦ ਜੋੜਾ, ਜਦ ਕਿ ਆਂਡੇ ਧਰ ਕੇ ਹਟੀ ਹੈ ਕਬੂਤਰੀ, ਲਾਲ ਸੁਰਖ ਪੈਰਾਂ ਦੀ ਮੇਰਾ ਭਰਾ ਆਪਣੀ ਮਾਦੀ ਆ ਇਹ। ਆ ਲਓ ਜੀ, ਆਹ ਸੱਜਣੋ ਆਪਣੀ ਮੁਕੰਮਲ ਕਬੂਤਰੀ ਸੀਗੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਦਰਸ਼ਕੋ, ਆਹ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ ਤੁਹਾਡੇ ਸਾਹਮਣੇ। ਮੇਰਾ ਭਰਾ ਮਾਦੀ ਆਪਣੀ ਦੀ ਹਿੱਕ ਚੈੱਕ ਕਰ ਲਓ, ਕਬੂਤਰ ਆਪਣੇ ਦਾ ਬਾਡੀ ਸਟਰਕਚਰ ਚੈੱਕ ਕਰੋ, ਦੇਖੋ ਜੀ ਪਤੰਦਰ ਕਿਵੇਂ ਅੱਧਾ ਇੰਚੀ ਮੋਢੇ ਆ ਉਹਦੇ ਬਾਹਰ ਨੂੰ ਕਰਕੇ ਖੜਦਾ ਆ। ਬਾਈ ਜੀ ਜੇ ਨਸਲ ਹੈਗੀ ਆ ਤਾਂ ਨਸਲ ਆਪਾਂ ਦੱਸੀ ਦੀ ਆ ਜੀ, ਠੀਕ ਹੈ। ਬਾਕੀ ਮੇਰਾ ਭਰਾ ਵਿੱਚੋਂ ਹੁਣ ਕਈ ਲੋਕ ਸਮਝਦੇ ਹੋਣਗੇ ਹਾਂ ਵੀਰੇ ਚੈਨਲ ਵਾਲੇ ਬਹੁਤ ਨਸਲਾਂ ਦੱਸਦੇ ਆ। ਸੱਜਣੋ ਕਬੂਤਰ ਬੰਦਾ ਹਰ ਕੋਈ ਵੇਚਦਾ, ਬਸ ਗੱਲ ਇੰਨੀ ਆ ਸਾਡੇ ਚੈਨਲ ਵਾਲੇ ਬਦਨਾਮ ਆ, ਕਹਿਣ ਦਾ ਭਾਵ ਕਬੂਤਰ ਵੇਚਣ ਨੂੰ। ਕੋਈ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਬੰਦਾ ਵੀਰੇ ਸਾਨੂੰ ਪਤਾ ਹਰ ਬੰਦਾ ਹੀ ਕਬੂਤਰ ਵੇਚਦਾ ਆ, ਔਰ ਸਾਡੇ ਨਾਲੋਂ ਮਹਿੰਗੇ ਵੇਚਦਾ ਹੋਏਗਾ ਮੇਰਾ ਭਰਾ, ਠੀਕ ਹੈ। ਬਸ ਸਾਡੇ ਵਰਗੇ ਜਿਹੜੇ ਭਰਾ ਯੂਟਿਊਬਰ ਆ ਨਾ, ਉਹ ਤਾਂ ਬਸ ਲੋਕਾਂ ਵਿੱਚ ਐਵੇਂ ਹੀ ਬਦਨਾਮ ਆ ਕਿ ਹਾਂ ਵੀ ਯੂਟਿਊਬਰ ਕਬੂਤਰ ਵੇਚਦੇ ਆ ਐਵੇਂ, ਠੀਕ ਹੈ। ਸੱਜਣੋ ਕਬੂਤਰ ਹਰ ਬੰਦਾ ਵੇਚਦਾ ਕਿਉਂਕਿ ਦਾਣਾ ਪਾਣੀ ਬਾਈ ਜੀ ਮੁੱਲ ਦਾ, ਠੀਕ ਹੈ ਜੀ। 65-70 ਰੁਪਏ ਨੂੰ ਸਰੋਂ ਆ ਮੇਰਾ ਭਰਾ, ਹੁਣ 30-28 ਨੂੰ ਮੇਰਾ ਭਰਾ ਕਣਕ ਆ, ਕੱਲੀ ਸੀਜ਼ਨ ਆ ਹੁਣ ਮੰਨ ਕੇ ਚੱਲੋ ਕਣਕ ਦਾ, ਤਾਂ ਮੇਰਾ ਭਰਾ 27-28 ਨੂੰ ਕਣਕ ਆ। ਗਾਂਹ ਸੱਜਣੋ ਰੇਟ ਵਧਣਾ ਆ, ਠੀਕ ਹੈ। ਤੇ ਹਰ ਬੰਦਾ ਫਿਰ ਉਸ ਹਿਸਾਬ ਨਾਲ ਮੇਰਾ ਭਰਾ ਜਾਨਵਰਾਂ ਨੂੰ ਇੱਧਰ ਉੱਧਰ ਕਰਕੇ ਸੈਟਿੰਗ ਕਰ ਲੈਂਦਾ ਆ, ਠੀਕ ਹੈ ਜੀ। ਜਿਹੜੀ ਗੱਲ ਰਿਐਲਿਟੀ ਆ ਤੁਹਾਡਾ ਭਰਾ ਉਹੀ ਕਰਦਾ ਆ, ਬਾਕੀ ਜ਼ਿਆਦਾ ਮੈਨੂੰ ਹਨਾ ਸਿਆਣੇ ਬਣਨਾ ਜਾਂ ਐਵੇਂ ਬਿਨਾਂ ਗੱਲੋਂ ਸਫਾਈ ਪੇਸ਼ ਕਰਨਾ ਸਾਡਾ ਯਾਨੀ ਕਿ ਸਾਡੀ ਆਦਤ ਨਹੀਂ ਗੀ ਯਾਰ ਉਹ, ਠੀਕ ਹੈ। ਤੇ ਬਾਕੀ ਤੁਸੀਂ ਚੈੱਕ ਕਰ ਲਓ ਜੋੜਾ ਤੇ ਦੱਸਿਓ ਮੇਰਾ ਭਰਾ ਕਿੱਦਾਂ ਦਾ ਲੱਗਿਆ। ਇੱਧਰ ਹੋਇਆ ਤੂੰ ਅੱਜ ਵਾਲਾ ਆਪਣਾ ਜੋੜਾ, ਠੀਕ ਹੈ ਜੀ। ਤੇ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਲਓ ਜੀ, ਕਬੂਤਰੀ ਆਪਣੀ ਗਈ ਤਾਂਹ ਤੇ ਆਹ ਪਤੰਦਰ ਥੱਲੇ ਗੁੜਕੀ ਜਾਂਦਾ ਹੁਣ।
ਠੀਕ ਹੈ।